ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆਪਣੇ ਸਾਹਮਣੇ ਇੱਕ ਸਵਿਫਟ ਗੱਡੀ ਜਾ ਰਹੀ ਹੈ ਜੀ। ਉਹਨੇ ਉਹਦੇ ਵਿੱਚ ਫੈਮਿਲੀ ਹੈ ਪੂਰੀ, ਵਿਆਹ ਸ਼ਾਦੀ 'ਚ ਆਏ ਹੋਣਗੇ, ਪੈਗ ਪੁੱਗ ਲੱਗਿਆ ਹੋਣਾ ਬਾਈ ਦਾ। ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਦੇ ਘਰੇ ਬੈਠ ਕੇ ਟੌਰ ਨਾਲ ਸ਼ੌਂਕ ਦਾ ਪੈਗ ਲਾ ਲਿਆ ਕਰੋ, ਲੇਕਿਨ ਕਿਉਂ ਤੁਸੀਂ ਨਾਲੇ ਤਾਂ ਆਪਦੀ ਜ਼ਿੰਦਗੀ ਖਤਰੇ ਦੇ ਵਿੱਚ ਪਾਉਣੇ ਹੋ ਜਾਨ, ਨਾਲੇ ਆਪਣੇ ਬੱਚਿਆਂ ਦੀ ਵੀ। ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਇਦਾਂ ਨਾ ਕਰਿਆ ਕਰੋ। ਇਹ ਹੁਣ ਜਿਹੜੀ ਸਵਿਫਟ ਗੱਡੀ ਆਪਣੇ ਮੂਹਰੇ ਜਾ ਰਹੀ ਹੈ, ਇਹ ਬਾਈ ਤਿੰਨ ਚਾਰ ਵਾਰ ਖਤਾਨਾਂ 'ਚ ਵੜਦੀ ਵੜਦੀ ਰਹਿ ਗਈ। ਦਾਰੂ ਪੀਤੀ ਹੋਣੀ ਤਾਈਓ ਵੜਦੀ ਹੈਗੀ, ਹਨਾ? ਸੌਖੀ ਤਾਂ ਉਹੀ ਨਹੀਂ ਵੜਦੀ ਹੁੰਦੀ ਗੱਡੀ, ਜੇ ਸੌਖੀ ਹੋਵੇ, ਬੰਦਾ ਸਹੀ ਹੋਵੇ, ਉਹੀ ਨਹੀਂ ਖਤਾਨਾਂ 'ਚ ਵੜਦੀ। ਤੇ ਇਹਦੇ ਮੂਹਰੇ ਜਾ ਰਿਹਾ ਟਰੱਕ। ਟਰੱਕ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਵਿਆਹ ਦਾ ਸੀਜ਼ਨ ਚੱਲ ਰਿਹਾ, ਬਾਈ ਬਣ ਕੇ ਥੋੜ੍ਹੀਆਂ ਗੱਡੀਆਂ ਧਿਆਨ ਨਾਲ ਚਲਾਇਆ ਕਰੋ, ਕਿਉਂਕਿ ਜ਼ਿੰਦਗੀਆਂ ਬੜੀਆਂ ਅਨਮੋਲ ਨੇ। ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਹੈਗੀ, ਜ਼ਿੰਦਗੀ ਇੱਕ ਵਾਰ ਹੀ ਮਿਲਦੀ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਟਰੱਕ ਵਾਲੇ ਵੀਰਾਂ ਨੂੰ, ਔਰ ਜਿਹੜੇ ਸ਼ਾਮ ਨੂੰ ਫੈਮਿਲੀ ਲੈ ਕੇ ਆਪਣੀ ਟਰੈਵਲ ਕਰਦੇ ਨੇ, ਉਹਨਾਂ ਨੂੰ ਖਾਸ ਕਰਕੇ ਧਿਆਨ ਰੱਖਿਆ ਕਰੋ ਬਾਈ ਬਣ ਕੇ। ਤੁਹਾਡੇ ਬੱਚੇ ਨਾਲ ਹੁੰਦੇ ਨੇ, ਨਿਆਣੇ ਹੁੰਦੇ ਨੇਗੇ, ਇਹ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ, ਠੀਕ ਹੈ? ਤੇ ਸ਼ਾਮ ਨੂੰ ਫੈਮਿਲੀ ਵਾਲੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਵੀ ਆਪਣੀ ਫੈਮਿਲੀ ਨਾਲ ਹੁੰਦੀ ਹੈ ਨਾ, ਉਦੋਂ ਡਰਿੰਕ ਨਾ ਕਰਿਆ ਕਰੋ, ਘਰੇ ਬੈਠ ਕੇ ਖਾ ਪੀ ਲਿਆ ਕਰੋ। ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਭੀਖੀ।